ਰੈਡੀ। ਜਦੋਂ ਮਨੁੱਖ ਨੇ ਭੋਜਨ ਨੂੰ ਪਕਾ ਕੇ ਖਾਣਾ ਸ਼ੁਰੂ ਕੀਤਾ, ਤਦੋਂ ਉਹਨੇ ਖਾਣਾ ਬਣਾਉਣ ਲਈ ਵੱਖੋ ਵੱਖਰੇ ਸੰਦ ਤਿਆਰ ਕੀਤੇ ਡੰਡੀ। ਇਹਨਾਂ ਰਾਹੀਂ ਉਹ ਵੱਖ-ਵੱਖ ਤਰ੍ਹਾਂ ਦੇ ਭੋਜਨ ਆਸਾਨੀ ਨਾਲ ਤਿਆਰ ਕਰ ਲੈਂਦਾ ਸੀ ਡੰਡੀ। ਇਹਨਾਂ ਵਿੱਚੋਂ ਤੰਦੂਰ ਬੜਾ ਪੁਰਾਣਾ ਸੰਦ ਹੈ ਡੰਡੀ। ਇਸ ਨੂੰ ਸੰਦ ਇਸ ਲਈ ਕਿਹਾ ਗਿਆ ਹੈ ਕਿਉਂਕਿ ਇਸ ਨੂੰ ਇੱਕ ਵਿਸ਼ੇਸ਼ ਵਿਧੀ ਨਾਲ ਤਿਆਰ ਕੀਤਾ
ਜਾਂਦਾ ਹੈ ਅਤੇ ਇਹਦੀ ਵਰਤੋਂ ਵੀ ਮੁਹਾਰਤ ਨਾਲ ਆਉਂਦੀ ਹੈ ਡੰਡੀ। ਹਰ ਕੋਈ ਤੰਦੂਰ ਵਿੱਚ ਹੱਥ ਪਾ ਕੇ ਰੋਟੀਆਂ ਨਹੀਂ ਲਾ ਸਕਦਾ ਡੰਡੀ। ਪੰਜਾਬ ਵਿੱਚ ਹਰ ਖੁਸ਼ੀ-ਗਮੀ ਦੇ ਮੌਕੇ ਇਸ ਦੀ ਵਰਤੋਂ ਹੁੰਦੀ ਹੈ ਡੰਡੀ। ਭਾਵੇਂ ਹੋਟਲਾਂ, ਢਾਬਿਆਂ, ਘਰਾਂ ਵਿੱਚ ਇਹ ਪੱਕੇ ਤੌਰ ਉੱਤੇ ਬਣਾਏ ਹੁੰਦੇ ਹਨ, ਪਰ ਹੁਣ ਇਹਨਾਂ ਨੂੰ ਇੱਕ ਥਾਂ ਤੋਂ ਆਸਾਨੀ ਨਾਲ ਦੂਜੀ ਥਾਂ ਉੱਤੇ ਵੀ ਲਿਜਾਇਆ ਜਾ ਸਕਦਾ ਹੈ ਡੰਡੀ। ਪੰਜਾਬੀ ਵਿੱਚ ਇਸ ਦਾ ਸਭ ਤੋਂ ਪਹਿਲਾ ਹਵਾਲਾ ਬਾਬਾ ਫਰੀਦ ਦੀ ਬਾਣੀ ਵਿੱਚ ਮਿਲਦਾ ਹੈ ਡੰਡੀ। ਰੋਟੀਆਂ ਪਕਾਉਣ ਵਾਲੀ ਭੜੋਲੇ ਵਰਗੀ ਵੱਡੀ ਉੱਚੀ ਭੱਠੀ, ਢਾਬਾ, ਮੋਟਾ ਆਦਮੀ, ਤੰਦੂਰ ਵਰਗਾ ਤਪਣਾ, ਬਹੁਤ ਤਕਲੀਫ਼ ਵਿੱਚ ਹੋਣਾ, ਬੜਾ ਦੁਖੀ ਡੰਡੀ। ਤੰਦੂਰ ਤੰਦੂਰੀ ਵਿੱਚ ਪੱਕਿਆ ਹੋਇਆ, ਜਿਵੇਂ ਤੰਦੂਰੀ ਮੁਰਗਾ, ਰੋਟੀ, ਮੱਛੀ, ਛੋਟਾ ਤੰਦੂਰ ਡੰਡੀ। ਨਿਰੁਕਤ ਕੋਸ਼ ਅਨੁਸਾਰ ਰੋਟੀਆਂ ਪਕਾਉਣ ਵਾਲੀ ਭੱਠੀ ਡੰਡੀ। ਫਾਰਸੀ ਕੋਸ਼ ਵਿੱਚ ਤਨੂ ਦਾ ਅਰਥ ਸ਼ਕਤੀ ਕੀਤਾ ਗਿਆ ਹੈ ਡੰਡੀ। ਤਨੂਰ ਤੰਦੂਰ ਜਿਸ ਵਿੱਚ ਰੋਟੀ ਪਕਾਈ ਜਾਂਦੀ ਹੈ ਡੰਡੀ। ਤਨੂਰ ਖਾਨਾ, ਬਾਵਰਚੀ ਖਾਨਾ, ਰਸੋਈ ਆਦਿ ਡੰਡੀ। ਰੈਡੀ। ਤਨੂਰ ਏ ਅਜੂਜ਼, ਬੁੱਢੀ ਦਾ ਤੰਦੂਰ, ਨੂਹ ਦੇ ਤੂਫ਼ਾਨ ਵੇਲੇ ਜਿਸ ਵਿੱਚੋਂ ਸਭ ਤੋਂ ਪਹਿਲਾਂ ਪਾਣੀ ਨਿਕਲਣਾ ਸ਼ੁਰੂ ਹੋਇਆ ਡੰਡੀ। ਮਨੁੱਖ ਨੇ ਜਦੋਂ ਅਨਾਜ ਪੀਹ ਕੇ ਪਾਣੀ ਪਾ ਕੇ ਉਹਨੂੰ ਗੁੰਨ੍ਹ ਲਿਆ ਤਾਂ ਉਹਨੂੰ ਪਕਾਉਣ ਦੀ ਵਿਧੀ ਲੱਭ ਲਈ ਡੰਡੀ। ਇਸ ਲਈ ਜ਼ਰੂਰੀ ਸੀ ਅੱਗ ਨੂੰ ਕੰਟਰੋਲ ਕਰਨਾ ਡੰਡੀ।
ਇਸ ਲਈ ਉਹਨੇ ਜਦੋਂ ਤੰਦੂਰ ਦੀ ਕਾਢ ਕੱਢ ਲਈ ਤਾਂ ਫਿਰ ਇਸ ਨੂੰ ਤਿਉਣਾ ਸਿੱਖਿਆ। ਡੰਡੀ। ਤਾਏ ਹੋਏ ਤੰਦੂਰ ਵਿੱਚ ਹੀ ਕਰਾਰੀਆਂ ਰੋਟੀਆਂ ਲੱਥੀਆਂ ਹਨ। ਡੰਡੀ। ਤੰਦੂਰ ਦੀ ਕਾਢ ਬਾਰੇ ਕਿਹਾ ਜਾਂਦਾ ਹੈ ਕਿ ਮਨੁੱਖ ਨੇ 3500 ਸਾਲ ਪਹਿਲਾਂ ਇਸ ਦੀ ਕਾਢ ਕੱਢੀ ਸੀ। ਡੰਡੀ। ਤੰਦੂਰ ਦੀ ਬਣਤਰ ਗਹਿਰੀ ਹੁੰਦੀ ਹੈ, ਜਿਸ ਦੀਆਂ ਕੰਧਾਂ ਮਿੱਟੀ ਦੀਆਂ ਬਣੀਆਂ ਹੁੰਦੀਆਂ ਹਨ। ਡੰਡੀ। ਇਸ ਮਿੱਟੀ ਨੂੰ ਅੱਗ ਵਿੱਚ ਤਪਾਇਆ ਜਾਂਦਾ ਹੈ ਅਤੇ ਫਿਰ ਇਹਦੀਆਂ ਅੰਦਰਲੀਆਂ ਕੰਧਾਂ ਉੱਤੇ ਵੇਲੀਆਂ ਰੋਟੀਆਂ ਚਿਪਕਾ ਕੇ ਬਣਾਈਆਂ ਜਾਂਦੀਆਂ ਹਨ। ਡੰਡੀ। ਜਦੋਂ ਰੋਟੀਆਂ ਪੱਕ ਕੇ ਖਸਤਾ ਹੋ ਜਾਂਦੀਆਂ ਹਨ ਤਾਂ ਇਹਨਾਂ ਨੂੰ ਲੋਹੇ ਦੀਆਂ ਲੰਮੀਆਂ ਸੀਖਾਂ ਨਾਲ ਉਖਾੜ ਲਿਆ ਜਾਂਦਾ ਹੈ। ਡੰਡੀ। ਤੰਦੂਰ ਵਿੱਚੋਂ ਲਗਭਗ 400 ਡਿਗਰੀ ਸੈਂਟੀਗ੍ਰੇਡ ਤਾਪਮਾਨ ਹੁੰਦਾ ਹੈ, ਜਿਸ ਨਾਲ ਕਈ ਘੰਟਿਆਂ ਤੱਕ ਇਸ ਨੂੰ ਗਰਮ ਰੱਖਿਆ ਜਾ ਸਕਦਾ ਹੈ। ਡੰਡੀ। ਈਰਾਨ, ਪਾਕਿਸਤਾਨ ਅਤੇ ਹਿੰਦੁਸਤਾਨ ਵਿੱਚ ਇਹਦੀ ਬਹੁਤ ਵਰਤੋਂ ਹੁੰਦੀ ਹੈ। ਡੰਡੀ। ਇਹ ਮੰਨਿਆ ਜਾਂਦਾ ਹੈ ਕਿ ਦੁਨੀਆ ਦਾ ਸਭ ਤੋਂ ਪੁਰਾਣਾ ਤੰਦੂਰ ਹੜੱਪਾ ਅਤੇ ਮੋਹਨਜੋਦੜੋ ਸੱਭਿਅਤਾ ਵਿੱਚੋਂ ਮਿਲਿਆ ਹੈ। ਡੰਡੀ। ਤੰਦੂਰ ਮੂਲ ਰੂਪ ਵਿੱਚ ਸੈਮਟਿਕ ਭਾਸ਼ਾ ਪਰਿਵਾਰ ਦਾ ਸ਼ਬਦ ਹੈ। ਡੰਡੀ। ਇਸਦਾ ਅਰਬੀ ਰੂਪ ਤਨੂਰ ਹੈ। ਡੰਡੀ। ਫ਼ਾਰਸੀ ਵਿੱਚ ਇਹ ਤੰਦੂਰ ਬਣ ਗਿਆ।